ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਝੋਟੀਆਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਗੱਬਣਾ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ, ਰੇਟ ਵੀਰ ਦੇ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸੁਣਾਓ, ਠੀਕ ਠਾਕ?
ਹੋਰ ਸੁਣਾਓ ਵੀਰੇ? ਵਧੀਆ ਵੀਰੇ, ਵਧੀਆ, ਠੀਕ ਠਾਕ। ਤੁਸੀਂ ਸੁਣਾਓ ਜੀ?
ਵਧੀਆ ਵਧੀਆ ਵੀਰ ਜੀ।
ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਂ ਸੋਨੂ ਜੋ, ਪਿੰਡ ਸੁੰਡਲ, ਜ਼ਿਲ੍ਹਾ ਗੁਰਦਾਸਪੁਰ ਜੋ।
ਠੀਕ ਹੈ ਜੀ।
ਇਹ ਵੀਰ ਜੀ ਪਹਿਲੇ ਸੂਏ ਝੋਟੀ ਜੋ।
ਠੀਕ ਹੈ, ਫੋਨ ਨੰਬਰ ਬੋਲੀ ਵੀਰੇ।
8872492219।
92। ਤਾਂ ਬਾਕੀ ਵੀਰੇ ਇਹ ਆਪਣੀ ਪਹਿਲੀ ਵੀਡੀਓ ਆ ਗਈ ਹਨਾ?
ਹਾਂਜੀ ਹਾਂਜੀ ਵੀਰ ਜੀ।
ਤਾਂ ਲੰਮੇ ਸਮੇਂ ਤੋਂ ਵੀਰ ਉਹਨਾਂ ਦਾ ਕੰਮ ਆ ਉਹਦਾ ਵਪਾਰ ਦਾ ਵੀਰਿਓ, ਤੇ ਪਸ਼ੂਆਂ ਦੇ ਰੇਟ ਜਾਇਜ਼ ਹੁੰਦੇ ਹਨਾ?
ਵਪਾਰ ਦਾ ਕੰਮ ਜੋ। ਹਾਂਜੀ।
ਤਾਂ ਅੱਜ ਵੀ ਰੇਟ ਨਿੱਕੇ ਨਿੱਕੇ ਕਰਿਓ, ਪਹਿਲੀ ਵੀਡੀਓ ਹਨਾ ਵੀਰੇ, ਉੱਡਣ ਵਾਲੀ।
ਨਹੀਂ, ਛੋਟੇ ਜਿਹੜੇ ਉੱਡ ਜਾਣ ਜਿੱਦਾਂ
ਤਾਂ ਵੀਰੇ ਪਹਿਲਾ ਸੂਆ ਸੂਈ ਆ, ਪਹਿਲਣ ਝੋਟੀ ਆ, ਵੱਡੀ ਝੋਟੀ, ਕੱਦ ਕਾਠ ਵਾਲੀ ਹਨਾ?
ਇਹ ਪਹਿਲਾਂ ਜੋ। ਦੁੱਧ 10-11 ਕਿਲੋ ਹੋਊਗਾ ਇਸ ਲਈ।
ਦੁੱਧ 10-11 ਕਿਲੋ ਆ।
ਹਾਂਜੀ, ਪਹਿਲਾ ਸੂਆ ਜੀ।
ਚਵਾ ਕਿਵੇਂ ਦਾ ਵੀਰੇ?
ਚਵਾ ਇੱਕ ਨੰਬਰ ਦਾ ਹੋਊਗਾ।
ਇੱਕ ਨੰਬਰ ਚਵਾ ਲੱਗਿਆ। ਠੀਕ ਹੈ ਜੀ। ਤੇ ਵੇਖੋ ਵੀਰੇ, ਪਹਿਲਾ ਸੂਆ ਝੋਟੀ ਆ, ਵੱਡੀ ਝੋਟੀ, ਕੱਦ ਕਾਠ ਵਾਲੀ ਆ।
ਵੱਡੀ ਝੋਟੀ ਆ, ਕੱਦ ਕਾਠ ਵਾਲੀ ਝੋਟੀ ਆ। ਉਧਰ ਦੀ ਝੋਟੀ ਆ, ਚਲੋ ਆਪਾਂ ਇਧਰੋਂ ਲਈ ਆ।
ਠੀਕ ਆ, ਠੀਕ ਆ ਜੀ।
ਵੇਖੋ ਝੋਟੀ ਕੱਦ ਇਧਰ।
ਚਵਾ ਚੂ ਜਮਾ ਇੱਕ ਨੰਬਰ ਆ। ਤਾਂ ਵੀਰੇ ਕਿਵੇਂ ਕਈ ਹੁਣ ਵੀਡੀਓ ਅਪਲੋਡ ਕਰੀ ਦੀਆਂ, ਠੀਕ ਆ, ਤਾਂ ਵੀਰਾਂ ਦੇ ਫੋਨ ਦੂਰੋਂ ਆਉਂਦੇ ਹੁੰਦੇ ਆ, ਤੇ ਕਿਸੇ ਵੇਲੇ ਚਵਾ ਦਾ ਚਵਾ ਵਿਖਾਉਣਾ ਦਾ, ਹਾਂ ਬੱਚਾ ਲਾ ਕੇ ਵਿਖਾਲ ਦਿਓ ਹਨਾ।
ਇਹ ਚੌਂਕੀ ਜੋ ਜੇ ਮੂੰਹ। ਹਾਂਜੀ ਹਾਂਜੀ। ਚਵਾ ਦਾ ਇੱਕ ਨੰਬਰ ਦਾ ਹੋਊ, ਤੁਹਾਨੂੰ ਬੱਚਾ ਲਵਾ ਕੇ ਦਿਖਾ ਦੂੰਗਾ।
ਤਾਂ ਵੇਖੋ ਵੀਰਿਓ, ਪਹਿਲਾ ਸੂਆ ਝੋਟੀ ਆ, ਵੱਡੀ ਝੋਟੀ, ਕੱਦ ਕਾਠ ਵਾਲੀ ਆ। ਤਾਂ ਬਾਕੀ ਵੀਰੇ ਦੁੱਧ ਕਰ ਜੂ ਹਜੇ ਤਾਂ ਹਨਾ,
ਦੁੱਧ 12-13 ਕਿਲੋ ਕਰ ਜੂਗੀ, ਜ਼ਿਆਦਾ ਨਹੀਂ।
ਕਰ ਜੂਗੀ ਹਨਾ। ਤੇ 10 ਕਿਲੋ ਹੁਣ ਸਟਾਰਟਿੰਗ।
10 ਕਿਲੋ ਹੋਊਗਾ। ਬਾਕੀ ਚਵਾ ਪਸਮਾ ਦੀ ਇੱਕ ਨੰਬਰ ਦੀ ਹੋਊਗੀ।
ਠੀਕ ਹੈ ਜੀ, ਇੱਕ ਨੰਬਰ ਚਵਾ। ਤਾਂ ਵੇਖੋ ਵੀਰਿਓ, ਚੈੱਕ ਕਰ ਲਿਓ ਕਿ ਇਹਨਾਂ ਵੀਰਾਂ ਦੀ ਡਿਮਾਂਡ ਹੁੰਦੀ ਆ ਵੱਡੀ ਝੋਟੀ ਦੀ। ਵੀਰੇ ਕਿੱਲੇ ਬੱਝਾ ਪਸ਼ੂ ਸੋਹਣਾ ਲੱਗੇ, ਤਾਂ ਬਾਕੀ ਨਵਾਂ ਪਸ਼ੂ ਹੋਵੇ ਤਾਂ ਵੀਰੇ ਕੋਈ 10 ਸੂਏ ਵੀਰੇ ਚੋਗੇ, 5 ਸੂਏ ਚੋਗੇ ਵੇਚ ਲੈਂਦਾ। ਆ ਗਈ ਵੀਰੇ?
ਆ ਗਈ, ਆ ਗਈ।
ਠੀਕ ਹੈ, ਬੰਨ ਲਓ ਬੱਚੇ, ਬੰਨ ਲਓ।
ਦੇਖੋ ਜੀ ਥਣ ਕਿੱਡਾ ਚੰਗਾ ਕੱਢਿਆ।
ਕਿਆ ਬਾਤ ਹੈ ਜੀ, ਥਣ ਬਹੁਤ ਸੋਹਣਾ ਕੱਢਿਆ ਪਸ਼ੂ ਕੇ ਝੋਟੀ ਨੇ ਵੀਰਿਓ।
ਨਹੀਂ ਕੋਈ ਨਹੀਂ।
ਮਾਰ ਦਿਓ ਧਾਰਾਂ ਵੀਰੇ। ਤਾਂ ਵੇਖੋ ਵੀਰਿਓ, ਚਵਾ ਚੈੱਕ ਕਰ ਲਿਓ।
ਵੇਖੋ,
ਕਿਆ ਬਾਤ ਹੈ ਜੀ, ਚੰਗਾ ਪੋਲਾ ਚਵਾ ਲੱਗਿਆ ਹਨਾ। ਵੇਖੋ ਵੀਰਿਓ ਮਗਰਲੇ ਥਣਾਂ ਦਾ ਚਵਾ, ਮੋਟੀ ਧਾਰ। ਠੀਕ ਹੈ ਵੀਰੇ, ਠੀਕ ਹੈ, ਤੋਰਾ ਵਿਖਾ ਦੇ ਕਰੀ। ਤਾਂ ਵੇਖੋ ਵੀਰਿਓ, ਵੱਡੀ ਝੋਟੀ ਆ, ਪਹਿਲਾ ਸੂਆ। ਤਾਂ ਬੱਚਾ ਕੀ ਪਾਇਆ ਸੀ ਇਹਨੇ?
ਇਹਨੂੰ ਕੱਟਾ ਜੇ।
ਕੱਟਾ ਗਿਆ। ਠੀਕ ਹੈ ਜੀ। ਤਾਂ ਵੇਖੋ ਵੀਰਿਓ, ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਚਵਾ ਦੀ ਗੱਲ ਕਰੀਏ ਤਾਂ ਇੱਕ ਨੰਬਰ ਲੱਗਿਆ ਜੀ।
ਦੇਖੋ ਥਣ ਕਿੱਡਾ ਚੰਗਾ ਕੱਢਿਆ ਕੱਟੀ ਨੇ।
ਕਿਆ ਬਾਤ ਆ, ਵੇਖੋ ਵੀਰਿਓ। ਤਾਂ ਲੰਮੀ ਤੋਰ ਦੇ ਵੀਰੇ, ਲੰਮੀ ਤੋਰੀ, ਲੰਮੀ ਤੋਰ ਦੇ। ਤਾਂ ਵੇਖੋ ਵੀਰਿਓ, ਸਿੰਗ ਦੀ ਕੁਆਲਿਟੀ ਤੋਂ ਲੈ ਕੇ ਤੇ ਲੇਵੇ ਦੀ ਕੁਆਲਿਟੀ ਤੇ ਚਵਾ ਦੀ ਗੱਲ ਕਰੀਏ ਜਾਂ ਕੱਦ ਕਾਠ ਦੀ ਗੱਲ ਕਰੀਏ ਤਾਂ ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਛੱਡ ਕੇ ਨਹੀਂ ਜਾਓਗੇ ਝੋਟੀ ਨੂੰ, ਕਿਉਂਕਿ ਵੱਡੀ ਝੋਟੀ ਆ। ਫੇਸ ਕੁਆਲਿਟੀ, ਕੱਦ ਕਾਠ, ਚਵਾ ਇੱਕ ਨੰਬਰ ਲੱਗਿਆ ਜੀ। ਬਹੁਤ ਹੀ ਚੰਗੀ ਝੋਟੀ ਆ। ਬਾਕੀ ਰੇਟ ਵੀਰ ਕੋਲ ਪੁੱਛ ਲੈਂਦੇ ਆ, ਹੁਣ ਰੇਟ ਵੀ ਵੀਰਾਂ ਦਾ ਜਾਇਜ਼ ਹੀ ਹੋਊਗਾ ਜੀ। ਬਾਕੀ ਥਣ ਲੇਵੇ ਦੀ ਗੱਲ ਕਰੀਏ ਤਾਂ ਬਹੁਤ ਹੀ ਚੰਗੀ ਝੋਟੀ ਆ ਵੀਰਿਓ। ਆ ਬੱਚਾ ਬੰਨ ਲਓ ਜੀ।
ਕੋਈ ਨਹੀਂ।
ਦੇਖੋ ਵੀਰਿਓ, ਲਾਗੇ ਤੋਂ ਥਣ, ਬਹੁਤ ਹੀ ਜ਼ਿਆਦਾ ਚੰਗੀ ਝੋਟੀ ਆ ਵੀਰਿਓ। ਕੱਦ ਕਾਠ, ਥਣ, ਚਵਾ, ਫੇਸ ਕੁਆਲਿਟੀ। ਤਾਂ ਵੀਰੇ ਮੁੱਲ ਇਹਦਾ ਕੀ ਕਰ ਲੈਣਾ ਝੋਟੀ ਦਾ ਹੁਣ?
ਮੁੱਲ ਦੇ ਦੀ ਇੱਕ ਵੀਹ ਦੀ।
ਬਿਲਕੁਲ ਚੰਗੀ ਚੀਜ਼ ਹੈ ਜੀ, ਮੁੱਲ ਹੀ ਕੋਈ ਨਹੀਂ।
ਚੱਲ ਇੱਕ ਵੀਹ ਦੀ ਨਹੀਂ, ਆਪਾਂ ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ, ਉਹ ਚੋਂ ਮਾਨਤਾਨ।
ਇੱਕ ਪੰਜ ਦੀ ਦੇ ਦਾਂਗੇ। ਹਾਂ ਨਾ।
ਕਿਆ ਬਾਤ ਆ। ਵੇਖੋ ਵੀਰਿਓ, ਪਹਿਲੀ ਵੀਡੀਓ ਵੀਰ ਦੀ ਤੇ ਰੇਟ ਵੀ ਤੁਸੀਂ ਚੈੱਕ ਕਰ ਲਿਆ।
ਝੋਟੀ ਵੇਖ ਲਓ, ਵੱਡੀ ਨਹੀਂ ਦੀ ਕਿਸੇ ਨੇ ਦੇਣੀ ਨਹੀਂ।
ਬਾਕੀ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰਿਓ, ਇਹ ਵੱਡੇ ਕੱਦ ਕਾਠ ਵਾਲੀ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ। ਤੁਸੀਂ ਆਓਗੇ ਦੂਰੋਂ ਚੱਲ ਕੇ, ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀ ਨੂੰ। ਫੇਸ ਕੁਆਲਿਟੀ ਤੋਂ ਲੈ ਕੇ ਤੇ ਕੱਦ ਕਾਠ ਤੇ ਲੇਵੇ ਦੀ ਕੁਆਲਿਟੀ, ਥਣਾਂ ਦੀ ਵੇਖੋ, ਕਿਆ ਬਾਤ ਹੈ। ਇਹ ਹਾਂ ਨਾ ਇੱਕ ਪੰਜ ਦੀ ਵੀਰ ਜੀ,
ਇੱਕ ਪੰਜ ਦੀ ਦੇ ਦਾਂਗੇ।
ਉਹ ਚੋਂ ਵੀ ਛੋਟ ਛੱਪਾ, ਉਹ ਚੋਂ ਵੀ ਕੋਈ ਫੋਨ ਲਾ ਲੇ ਹਨਾ।
ਕਰ ਦਾਂਗੇ ਛੋਟ ਕੋਈ ਨੀ। ਹਾਂਜੀ, ਫੋਨ ਲਾ ਲੇ, ਕੋਈ ਨਹੀਂ, ਕਰ ਦਾਂਗੇ।
ਠੀਕ ਹੈ ਜੀ।
ਇਹ ਵੀਰ ਜੀ ਦੋਂਦੀ ਜੋ ਜੇ ਕੱਟੀ।
ਇਹ ਦੋ ਦੰਦ ਆ ਤੇ ਇਹ ਵੀ ਸੂਈ ਤਾਜੀ,
ਹਾਂਜੀ, ਦੋ ਦੰਦ ਜੋ ਕੱਟੀ। ਹਾਂਜੀ, ਇਹ ਥੱਲੇ 8-9 ਕਿਲੋ ਦੁੱਧ ਹੋਊਗਾ ਜੇ, ਤਾਜ਼ੀ ਸੂਈ ਆ ਪੰਜਾਂ ਚੌਂ ਦਿਨਾਂ ਦੀ।
8-9 ਕਿਲੋ ਆ। ਠੀਕ ਆ ਜੀ। ਆਹ ਬੱਚਾ ਆ ਗਿਆ ਹਨਾ,
ਹੈ ਉਧਰ ਦੀ ਕੱਟੀ ਹੋਈ।
ਕੱਟੀ ਚੰਗੀ ਆ ਵੀਰੇ ਝੋਟੀ, ਦੋਂਦੀ ਆ ਜੇ, ਥਣ ਵੀ ਨੋਕ ਵਾਲਾ, ਚੰਗੀ ਝੋਟੀ ਆ।
ਦੋਂਦੀ ਜੋ।
ਲੈ ਆਓ ਚਵਾ ਇਹਦਾ ਵੀਰੇ,
ਚਵਾ ਇੱਕ ਨੰਬਰ ਦਾ ਵੀ ਬੱਚਾ ਲਾ ਕੇ ਦੋ।
ਆਹ ਬੱਚਾ ਲਾ ਕੇ ਵਿਖਾਲ ਦਿਓ ਹਨਾ। ਤਾਂ ਵੇਖੋ ਵੀਰਿਓ, ਇਹ ਵੀ ਦੋ ਦੰਦ ਸੂਈ ਆ ਝੋਟੀ, ਥਣ ਇਹਨੂੰ ਬੜਾ ਪਿਆਰਾ ਲੱਗਿਆ। ਆਹ ਬੱਚਾ ਤਾਜ਼ਾ ਵੀਰੇ, ਤਾਂ ਸਿੰਗ ਦੀ ਕੁਆਲਿਟੀ ਇਹਦੀ ਵੀ ਤੇ ਫੇਸ ਕੁਆਲਿਟੀ ਉਹ ਵੀ ਬਹੁਤ ਸੋਹਣੀ।
ਇਹਨੂੰ ਬੱਚਾ ਲਾ ਦੇ।
ਹਾਂਜੀ, ਲਾ ਦਿਓ। ਤਾਂ ਵੇਖੋ ਵੀਰੇ, ਬੱਚਾ ਲਾ ਕੇ ਬਾਕੀ ਵਿਖਾ ਦਿੰਦਾ ਵੀਰਾ। ਝੋਟੀਆਂ ਚੰਗੀਆਂ ਨੇ ਵੀਰੇ, ਐ ਚੜ੍ਹਦੀ ਤੇ ਚੜ੍ਹਦੀ ਝੋਟੀ ਆ। ਥਣ ਚਵਾ ਪਸਮਾ ਇੱਕ ਨੰਬਰ ਆ ਇਹਨਾਂ ਦਾ। ਕਿਵੇਂ ਰੇਟ ਆ ਵੀਰੇ? ਫਿਰ ਵਪਾਰੀ ਵੀਰ ਹੀ ਖਰੀਦ ਕਰੀ ਜਾਂਦੇ ਹੋਣੇ ਪਸ਼ੂਆਂ ਦੀ ਤੁਹਾਡੇ ਕੋਲ।
ਹਾਂਜੀ ਹਾਂਜੀ ਹਾਂਜੀ।
ਆ ਗਈ ਵੀਰੇ, ਥਣ ਬੜਾ ਪਿਆਰਾ ਕੱਢਿਆ ਨੇ। ਇਹ ਦੋ ਦੰਦ ਆ। ਵੇਖੋ ਜੀ ਚਵਾ। ਠੀਕ ਹੈ ਜੀ। ਇਹਦਾ ਚਵਾ ਤਾਂ ਫੁੱਲ ਹੀ ਲੱਗਿਆ ਹਨਾ।
ਬਹੁਤਾ ਚਵਾ ਲੱਗਾ ਵੀ।
ਠੀਕ ਹੈ ਜੀ।
ਮਗਰ ਕੱਟੀ ਜੋ ਇਹਦੇ, ਕੱਟੀ ਜੋ ਇਹਦੇ ਮਗਰ।
ਕੱਟੀ ਹੈ ਜੀ? ਠੀਕ ਹੈ, ਇਹਦੇ ਕੱਟੀ, ਉਹਦੇ ਕੱਟਾ ਹਨਾ। ਠੀਕ ਹੈ ਜੀ। ਤੇ ਵੇਖੋ ਵੀਰਿਓ, ਇੱਕ ਨੰਬਰ ਚਵਾ ਲੱਗਿਆ। ਤੋਰਾ ਵਿਖਾ ਦਿਓ ਫਿਰ ਇੱਕ ਵਾਰੀ। ਵੇਖੋ ਵੀਰੇ, ਇਹਦਾ ਵੀ ਸਿੰਗ ਕੁਆਲਿਟੀ, ਫੇਸ ਕੁਆਲਿਟੀ ਤੇ ਦੋ ਦੰਦ ਤੇ ਕਿਆ ਬਾਤ ਹੈ। ਥਣ ਬੜਾ ਵਧੀਆ ਕੱਢਿਆ ਪਸਮ ਕੇ, ਬਹੁਤ ਚੰਗੀ ਝੋਟੀ ਹੈ। ਠੀਕ ਹੈ ਜੀ। ਤੇ ਵੇਖੋ ਵੀਰੇ, ਇੱਕ ਵਾਰੀ ਲਾਗੇ ਤੋਂ ਥਣ ਨੋਕ ਵਾਲਾ, ਸੋਹਣੀ ਝੋਟੀ ਆ। ਹਜੇ ਵੀਰੇ ਚਵਾਈਆਂ 'ਚ ਆ ਗਏ ਤਾਂ ਹੋਰ ਝੋਟੀ ਬਣੂਗੀ ਹਨਾ।
ਆ ਵੇ ਦੁੱਧ ਨੇ 11-12 ਕਿਲੋ ਦੇਣਾ ਵਾ।
ਕਿਵੇਂ ਤੁਸੀਂ ਦੱਸਦੇ ਪਏ ਦੋਂਦੀ ਆ ਹਨਾ?
ਸੂਈ ਨੂੰ ਥੋੜੇ ਦਿਨ ਹੋਏ ਆ, ਵੇਖੋ ਬੱਚਾ ਤਾਜੀ ਸੂਈ
ਨਾ ਸੂਈ ਨੂੰ ਥੋੜੇ ਦਿਨ ਹੋਏ, ਦੋ ਦੰਦ ਆ। ਕਦੋਂ ਇਹਨੇ ਵੰਡਾ ਮੁੰਡਾ ਖਾਦਾ, ਦੁੱਧ ਵੀ ਚੰਗਾ ਕਰ ਜੂ। ਤਾਂ ਇਹਦਾ ਮੁੱਲ ਜੀ?
1.5 ਦੀ ਦੇ ਦਾਂਗੇ।
1.5 ਦੀ ਏ।
ਹਾਂਜੀ, ਕਰ ਦਾਂਗੇ ਮਾਨਤਾਨ।
ਹੋਰ ਉਹ 'ਚ ਵੀ ਹੋ ਜੂ।
95,000 ਦੀ ਹਾਂ ਨਾ ਦੇ ਦਾਂਗੇ।
ਕਿਆ ਬਾਤ ਹੈ, 95 ਦੀ।
ਹਾਂਜੀ,
ਤਾਂ ਵੇਖੋ ਵੀਰੋ, ਦੋ ਦੰਦ ਝੋਟੀ ਆ, ਵੱਡੀ ਝੋਟੀ ਆ, 95,000 ਦੀ ਵੀਰ ਕਹਿੰਦਾ ਹੋ ਜੂਗੀ। ਤਾਂ ਨਵਾਂ ਪਸ਼ੂ ਆ ਵੀਰਿਓ।
ਬਾਕੀ ਕੱਟੀ ਚੰਗੀ ਜੋ ਪਹਿਲਣ ਕੱਟੀ ਆ, ਮਗਰ ਵੀ ਕੱਟੀ ਜੋ, ਥਣ ਚੱਡਾ ਵੇਖੋ ਕਿੰਨਾ ਸਾਫ।
ਸਿੰਗ ਕੁਆਲਿਟੀ, ਫੇਸ ਕੁਆਲਿਟੀ, ਮਗਰ ਵੀ ਕੱਟੀ ਆ ਗਈ ਆ, ਕੱਟੀ ਵੀ ਚੰਗੇ ਸੀਮਨ ਦੀ ਆ। ਤਾਂ ਇਹ ਹਾਂ ਨਾ 95 ਦੀ।
95,000 ਦੀ ਦੇ ਦਾਂਗੇ।
ਠੀਕ ਹੈ ਜੀ।
ਵੇਖੋ ਵਿੱਚ ਥਣ।
ਕਿਆ ਬਾਤ ਹੈ ਜੀ, ਬਹੁਤ ਚੰਗੀ ਝੋਟੀ ਆ। ਠੀਕ ਹੈ ਜੀ। ਵੀਰੇ ਕਿੰਨਾ ਦੋਵੇਂ ਸੂਈਆਂ ਝੋਟੀਆਂ ਹਨਾ, ਤੇ ਇੱਕ ਤਾਂ ਆਪਣੇ ਕੋਲ ਗੱਭਣ ਆ ਨਾ, ਤੇ ਜੇ ਕੋਈ ਜੋੜਾ ਝੋਟੀਆਂ ਦਾ ਸੂਈਆਂ ਦਾ ਪਾਲੂਗਾ, ਸੋਹਣੀਆਂ ਝੋਟੀਆਂ ਨੇ, ਮਾਨਤਨ ਹੋ ਜੂ।
ਦੋਵੇਂ ਤਾਜ਼ੀਆਂ ਸੂਈਆਂ ਨੇ। ਆਹ ਗੱਭਣ ਜੀ ਕਰ ਦਾਂਗੇ, ਮਾਨਤਾਨ ਕਰ ਦਾਂਗੇ। ਹਾਂਜੀ, ਹੋ ਜੂਗਾ।
ਕਿਆ ਬਾਤ ਹੈ। ਤਾਂ ਵੇਖੋ ਵੀਰੇ, ਤੀਜੇ ਨੰਬਰ ਤੇ ਇਹ ਗੱਭਣ ਆ ਗਈ ਝੋਟੀ, ਇਹ ਦੂਸਰਾ ਸੂਆ।
ਆ ਵੀ ਦੂਜਾ ਸੂਆ ਕੱਟੀ ਜੋ, ਵੇਖੋ ਕਿੱਡੀ ਚੰਗੀ ਆ। ਉਧਰੋਂ ਲਿਆਂਦੀ ਬੰਦੇ ਨੇ, ਦੂਜੇ ਸੂਏ ਸੂਣੀ ਆ।
ਅੱਛਾ ਜੀ, ਦੂਜਾ ਸੂਆ। ਤੇ ਕਿੰਨਾ ਟਾਈਮ ਲੱਗ ਜੂ ਵੀਰ ਜੀ?
ਇਹਨੇ ਹਫਤਾ ਕੁ ਲੱਗ ਗਿਆ।
ਐਨੂੰ ਤੋਰਿਓ ਲੰਮੀ। ਇੱਕ ਹਫਤਾ ਲੈ ਜੂ ਜੀ।
ਹਾਂ, ਬਾਕੀ ਕੱਟੀ ਬੜੀ ਸੋਹਣੀ।
ਹੈ ਪਤਲੇ ਚੰਮ ਦੀ ਹਨਾ, ਦੁੱਧ ਵਾਲੀ ਝੋਟੀ ਵੀਰੇ, ਪਤਲੇ ਚੰਮ ਦੀ ਆ।
ਹਾਂ, ਵੇਖੋ ਕੱਟੀ ਦੀ ਫੇਸ।
ਠੀਕ ਹੈ ਜੀ। ਦੱਸ ਦੇ ਕੋਈ ਪਹਿਲੇ ਸੂਏ ਦਾ ਵੀਰੇ ਰਿਕਾਰਡ ਇਹਦਾ।
ਇਹ ਪਹਿਲੇ ਸੂਏ 13-14 ਕਿਲੋ ਦੁੱਧ ਚੋਇਆ ਇਹਨਾਂ ਨੇ।
ਅੱਛਾ, ਚੰਗਾ ਦੁੱਧ ਚਵਾ ਗਈ ਆ, ਕਿਉਂਕਿ ਬਾਕੀ ਲੇਵੇ ਦੀ ਸਫਾਈ ਵੀਰੇ ਚੈੱਕ ਕਰ ਲਓ, ਬਹੁਤ ਚੰਗੀ ਹੈ ਜੀ।
ਬਾਕੀ ਬਣਨੀ ਚੰਗੀ ਕੱਟੀ ਥੱਲਿਓ। ਹਜੇ ਹਫਤਾ ਇਹਨੇ ਲੈ ਜਾਣਾ ਕੱਟੀ ਨੇ। ਵੇਖੋ ਕੱਟੀ ਢਿੱਲ ਢੁੱਲ ਕੱਟੀ।
ਇਹਦਾ ਸੂਣ ਦਾ ਨਹੀਂ ਪਤਾ ਇਹਨੂੰ ਹਨਾ, ਬਣੂ ਫਿਰ ਬਹੁਤ ਸ਼ਾਇਦ ਹੁੰਦੇ ਆ ਨਾ।
ਹਾਂਜੀ, ਹਜੇ ਨਹੀਂ ਸੁਣਦੀ, ਸ਼ਾਇਦ ਆਉਣ ਡਿਆ ਜਿਹਦਾ। ਹਾਂਜੀ,
ਤਾਂ ਪਤਲੇ ਚੰਮ ਦੀ ਆ, ਫੇਸ ਕੁਆਲਿਟੀ ਇਹਦੀ ਵੀ, ਸਿੰਗ ਦੀ ਕੁਆਲਿਟੀ ਵੇਖੋ ਵੀਰੇ, ਬਹੁਤ ਚੰਗੀ ਹੈ।
ਬਾਕੀ ਬਹੁਤ ਸੋਹਣੀ ਕੱਟੀ ਆ, ਵੇਖੋ ਸਿੰਘ ਵਗੈਰਾ ਵੇਖੋ, ਕਿੱਡੀ ਸੋਹਣੀ ਕੱਟੀ ਆ।
ਸਿੰਗ ਫੇਸ ਦੀ ਬਹੁਤ ਸੋਹਣੀ ਆ, ਹੈ ਵੀ ਪਤਲੇ ਚੰਮ ਦੀ ਹਨਾ।
ਵੇਖੋ,
ਕਿਆ ਬਾਤ ਹੈ ਜੀ, ਦੁੱਧ ਵਾਲੀ ਝੋਟੀ ਵੀਰੇ। ਲੇਵਾ ਤਾਂ ਹੁਣ ਤੋਂ ਦੱਸੀ ਜਾਂਦਾ ਵੀ ਦੁੱਧ ਭਰੂਗੀ ਹਨਾ।
ਲੇਵਾ ਜੀ ਬਣਨਾ ਜੇ, ਹਫਤਾ ਲੱਗੀ ਤੇ ਲੇਵਾ ਹੋਰ ਚੰਗਾ ਬਣੂਗਾ।
ਇੱਕ ਹਫ਼ਤਾ ਲੈ ਜੂ।
ਹਾਂਜੀ,
ਬਹੁਤ ਚੰਗੀ ਝੋਟੀ ਹੈ, ਸਫਾਈਆਂ ਬਹੁਤ ਨੇ ਲੇਵੇ ਦੀਆਂ।
ਤਾਂ ਪਤਲਾ ਚਾਮਾ, ਫੇਸ ਕੁਆਲਿਟੀ ਵੀ ਸੋਹਣੀ ਆ। ਤਾਂ ਵੀਰੇ, ਇਹਦਾ ਮੁੱਲ ਕੀ ਕਰ ਦੇਣਾ?
ਇਹਦਾ 1.5 ਕਰੀ
ਇਹ 1.5 ਦੀ। ਇਹ ਉੱਚੋਂ ਕਿੰਨੇ ਦੀ?
ਕਰ ਦਾਂਗੇ ਮਾਨਤਾਨ। ਲੱਖ ਦੀ ਦੇ ਦਈਏ।
ਦੋ ਛੱਡ, ਤਿੰਨ ਛੱਡੀਏ, 97 ਦੀ।
ਜਾਂ 95 ਦੀ ਦੇ ਦਾਂਗੇ ਹੁਣ।
ਇਹ ਵੀ 95 ਦੀ।
ਇਹ 95 ਦੇ ਦਾਂਗੇ।
ਕਿਆ ਬਾਤ ਹੈ। ਵੇਖੋ ਵੀਰੇ, ਰੇਟ ਤੁਸੀਂ ਵੀਰ ਦੇ ਚੈੱਕ ਕਰ ਹੀ ਲਿਆ। ਤਾਂ ਪਹਿਲਾ ਦੂਜਾ ਸੂਆ ਪਸ਼ੂ ਨੇ।
ਬਾਕੀ ਕੱਟੀ ਚੰਗੀ, ਇੰਨੇ ਦੀ ਦੇਣੀ ਨਹੀਂ ਕਿੰਨੇ ਬਾਹਰੋਂ।
ਨਹੀਂ ਮਿਲਣੀ 95 ਦੀ। ਤੇ ਚਲੋ ਜਿਹੜਾ ਵੀਰਾ ਵੇਚਣ ਵਾਲਾ ਵੀ ਸਾਂਭ ਲੂਗਾ ਇੱਕ ਹਫਤਾ। ਤਾਂ ਵੀਰੇ, ਸਾਰੇ ਵੀਰਾਂ ਨੂੰ ਚਲੋ ਪਤਾ ਹੀ ਹੈ, ਤਕਰੀਬਨ ਹੁਣ ਝੋਟੀ ਪਨ ਪਸ਼ੂ ਦੀ ਜਿਹੜਾ ਰੇਟ ਆ ਲੱਖ ਤੋਂ ਤਾਂ ਬਾਹਰ ਆਮ ਹੋਇਆ ਪਿਆ, ਹਨਾ ਜੀ?
ਲੱਖ ਤੋਂ ਬਾਅਦ ਆਮ ਦੇਣ ਦੇ ਲੋਕ।
ਤਾਂ ਰੇਟ ਵੀਰੇ ਨੋਰਮਲ ਆ, ਵੀਰ ਦਾ ਤਿੰਨਾਂ ਝੋਟੀਆਂ ਦੇ ਰੇਟ ਜਾਇਜ਼ ਕੀਤੇ ਆ ਜੀ। ਤੇ ਇਹ ਵੀ ਵੱਡੀ ਝੋਟੀ ਆ, ਮੰਗਣ ਨੂੰ ਵੀਰੇ ਇਹਦੀ ਕੋਈ ਕੀਮਤ ਨਹੀਂ ਝੋਟੀ ਦੀ, ਪਰ ਜਾਇਜ਼ ਰੇਟ ਕੀਤਾ ਵੀਰ ਨੇ।
ਬਾਕੀ ਆ ਵੀ ਕੱਟੀ ਵੱਡੀ ਜੋ, ਵੇਖੋ ਗੱਡੀ ਚੰਗੀ ਹੈ। ਵੱਡੀ ਜੋ, ਇੰਨੇ ਦੀ ਦੇਣੀ ਨਹੀਂ ਕਿੰਨੇ ਦੀ।
ਬਾਕੀ ਨਹੀਂ ਨਹੀਂ ਵੀਰੇ, ਇਹ ਤਾਂ ਕੈਮਰੇ 'ਚ ਭਾਵੇਂ ਨਿੱਕੀ ਲੱਗਦੀ ਹੋਵੇ, ਬਾਕੀ ਵੀਰੇ ਉਹ ਵੱਡੀ ਝੋਟੀ ਆ।
ਇਹ ਵੀ ਜਾਇਜ਼ ਦੇ ਦੇਣੀ।
ਤੁਸੀਂ ਇੱਥੇ ਚੱਲ ਕੇ ਆਓਗੇ, ਛੱਡ ਕੇ ਨਹੀਂ ਜਾਂਦੇ। ਤਿੰਨ ਪਸ਼ੂ ਆ ਵੀਰ ਕੋਲ, ਰੇਟ ਜਾਇਜ਼ ਆ। ਬਾਕੀ ਇਹੋ ਬੇਨਤੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰੇ, ਆਪਣਾ ਨਾਂ ਦੱਸ ਦੇ ਕਰ।
ਨਾ ਸੋਨੂ ਜੋ ਮੇਰਾ।
ਪਿੰਡ?
ਪਿੰਡ ਸੁੰਡਲ।
ਇਹ ਫੋਨ ਨੰਬਰ ਬੋਲੀ ਵੀਰੇ।
8874292219।
ਠੀਕ ਆ, ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ ਜੀ।